ਏਅਰ ਫੋਰਸ, ਆਰਮੀ ਤੇ ਇੱਕ ਲੋਕੇਸ਼ਨ, ਵੈਸੇ ਤੀਜੀ ਲੋਕੇਸ਼ਨ ਕਿਹੜੀ ਦੱਸੀ ਸੀਗੀ? ਏਅਰ ਫੋਰਸ, ਆਰਮੀ ਤੇ ਰੇਲਵੇ ਸਟੇਸ਼ਨ, ਤਿੰਨੇ ਲੋਕੇਸ਼ਨ ਜਿਹੜੀਆਂ ਹੈਗੀਆਂ ਔਨ ਰਹਿਣਗੀਆਂ, ਕਿਉਂਕਿ ਇਹ ਅੱਜ ਸ਼ਾਮ ਨੂੰ ਉੱਥੇ ਲਾਈਟ ਨਹੀਂ ਬੰਦ ਹੋਏਗੀ, ਬਟ ਮੇਨ ਬਾਹਰਲੀਆਂ ਲਾਈਟਾਂ ਬੰਦ ਹੋ ਜਾਣਗੀਆਂ। ਉਸ ਤੋਂ ਬਿਨਾਂ ਕੋਈ ਵੀ ਕਿਤੇ ਲਾਈਟ ਨਹੀਂ ਚੱਲੇਗੀ, ਚਾਹੇ ਕਿਸੇ ਦੇ ਐਮਰਜੈਂਸੀ ਲਾਈਟ ਹੈ, ਚਾਹੇ ਕਿਸੇ ਦੇ ਆਪਣਾ ਸੋਲਰਸ ਲਾਈਟ ਲੱਗੀਆਂ ਨੇ। ਇਹ ਆਪਾਂ ਲੋਕਾਂ ਨੂੰ ਵੀ ਅਵੇਅਰ ਕਰੀਏ ਤੇ ਆਪ ਵੀ ਅਵੇਅਰ ਹੋਈਏ। ਈਵਨ ਜਿਹੜੀ ਕੱਲ੍ਹ ਵੀ ਗੱਲ ਚੱਲੀ ਸੀ ਕਿ ਜਿਵੇਂ ਜਿਵੇਂ ਉਹ ਏਸੀ ਦੀ ਲਾਈਟ ਦੇ ਵਿੱਚ ਰੈੱਡ ਲਾਈਟ ਚੱਲ ਰਹੀ ਹੈ ਜਾਂ ਆਪਾਂ ਵਹੀਕਲ ਚਲਾ ਲੈਂਦੇ ਹਾਂ, ਜਿੱਥੇ ਤੁਸੀਂ ਵਹੀਕਲ ਤੁਹਾਡਾ ਹੈਗਾ, ਜਦੋਂ ਹੋ ਗਿਆ, ਬੰਦ ਹੋ ਗਿਆ, ਤਾਂ ਉੱਥੇ ਦੇ ਉੱਥੇ ਤੁਸੀਂ ਉਹਨੂੰ ਆਪਦੇ ਵਹੀਕਲ ਨੂੰ ਵੀ ਲਾਈਟ ਬੰਦ ਕਰਕੇ ਬੰਦ ਕਰ ਦੇਣਾ। ਇੱਕ ਵਾਰੀ ਇਹ 10 ਮਿੰਟ ਦੀ ਹੀ ਮੌਕ ਡਰਿੱਲ ਹੋਏਗੀ ਤੇ ਉਹਦੇ ਵਿੱਚ ਜਿੰਨੇ ਵੀ ਆਪਾਂ ਪੂਰੇ ਸ਼ਹਿਰ ਵਾਲੇ, ਖਾਸ ਕਰ ਸਿਵਲ ਡਿਫੈਂਸ ਦਾ ਉੱਥੇ ਰੋਲ ਕੀ ਹੈ ਕਿ ਤੁਸੀਂ ਆਪਦੇ ਆਪਦੇ ਏਰੀਆ ਦੇ ਵਿੱਚ ਜਿੱਥੇ ਤੁਹਾਨੂੰ ਲੱਗਦਾ ਵੀ ਲਾਈਟ ਜਾ, ਇਹਨਾਂ ਚੀਜ਼ਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਤਿੰਨ ਟੀਮਾਂ, 10-10 ਬੰਦੇ ਪਲੱਸ ਤਿੰਨ ਤਿੰਨ, ਉਹ ਟੀਮਾਂ ਜਿਹੜੀਆਂ ਬਣਨੀਆਂ ਐਮਰਜੈਂਸੀ ਦੇ ਵਿੱਚ, ਉਹ ਗਰੁੱਪ ਸਿਵਲ ਡਿਫੈਂਸ ਦਾ ਚੱਲ ਰਿਹਾ ਸੀ, ਡੀਸੀ ਸਾਹਿਬ, ਏਡੀਸੀ ਮੈਮ ਤੇ ਐਸਐਸਪੀ ਮੈਮ ਨੂੰ ਉਹਨਾਂ ਦੇ ਵਿੱਚ ਐਡ ਕਰ ਲਿਆ। 4 ਆਵਰ ਵਰਕਿੰਗ ਹੋਊਗੀ। ਤੇ ਹੋਰ ਜੇ ਤੁਸੀਂ, ਹਾਂ ਪਲੀਜ਼ ਇੱਕ ਮਿੰਟ ਸਰ, ਇੱਕ ਮਿੰਟ, ਉਧਰ ਫ੍ਰੀ ਕਰ ਦਿਓ ਬਸ ਉਹਨਾਂ ਨੂੰ ਜੀ। ਹਾਂ ਬਸ ਜੀ।
ਪਲੀਜ਼, ਮਿੱਤਲ ਮਾਲ ਚ ਮੇਰੇ ਕੋਲ 8 ਸਾਡੇ ਵਲੰਟੀਅਰ, ਰੇਲਵੇ ਸਟੇਸ਼ਨ ਤੇ 6।
ਬਾਹਰ ਜੀ, ਚਲੋ ਤੁਸੀਂ ਬੱਸੇ ਕਰ ਲੈਣੀ, ਆਪਾਂ ਨੀਚੇ ਹੋ ਜਾਂਦੇ, ਨੀਚੇ ਹੋ ਜਾਂਦੇ ਹਾਂ, ਜ਼ਿਆਦਾ ਵਧੀਆ ਜੀ ਸਰ।
Live ਚੱਲੀ ਜਾਂਦਾ।
ਅੱਛਾ ਸਰ, ਪਤਾ ਕੀ ਹੈ, 2 ਵਜੇ 3 ਵਜੇ ਤੱਕ ਲਿਸਟਾਂ ਦੇਣੀਆਂ ਟੀਮਾਂ ਦੀਆਂ, ਟੀਮਾਂ ਦੀਆਂ ਲਿਸਟਾਂ ਦੇਣੀਆਂ। ਸਰ ਬੈਠੋ ਤੁਸੀਂ ਪਲੀਜ਼, ਆ ਜਾਓ, ਆ ਜਾਓ। ਸਰ ਮੈਂ ਆ ਗਿਆ ਜੀ।
Live ਚਲੀ ਜਾਂਦਾ ਲੱਗਿਆ ਹੋਇਆ।
ਅੱਛਾ ਸਰ, ਉਹ ਨਾ ਐਕਚੁਅਲੀ
ਕੌਣ ਕੌਣ ਸ਼ਾਮਲ ਹੋਇਆ ਤੁਹਾਡੇ ਸਾਰੇ ਮੈਂਬਰ ਹੀ ਆ ਜੀ?
ਤੇ ਸਿਵਲ ਡਿਫੈਂਸ ਦੀ ਪੂਰੀ ਟੀਮ ਹੈ, ਅਹੁਦੇਦਾਰ ਨੇ, ਸੈਕਟਰ ਵਾਰਡਨ, ਕਿਉਂਕਿ ਦੇਖੋ ਐਮਰਜੈਂਸੀ ਸੀਗੀ, ਬਹੁਤੇ ਸੈਕਟਰ ਵਾਰਡਨ ਜਿਹੜੇ ਹੈਗੇ ਆ ਕਿ ਜਿਵੇਂ ਆਪਦੇ ਵਰਕ ਦੇ ਵਿੱਚ ਸੀ, ਉਹ ਆ ਜਾਣਗੇ, ਤਾਂ ਉਹਨਾਂ ਦਾ ਆ ਗਿਆ ਕਿ 4 ਵਜੇ ਤੱਕ ਅਸੀਂ ਪਹੁੰਚ ਜਾਵਾਂਗੇ। ਹਾਂਜੀ ਸਰ, ਹਾਂਜੀ, ਆਹ ਲਓ।
ਅੱਡ ਅੱਡ ਏਰੀਆ ਵੰਡੇ ਹੋਏ ਸੀ।
ਸਰ, ਬਠਿੰਡਾ ਨੂੰ 15 ਜਿਹੜੇ ਸਾਡੇ ਦੇ ਸੈਕਟਰ ਬਣੇ ਹੋਏ ਨੇ। ਸਾਨੂੰ ਉੱਪਰੋਂ ਸਾਡੇ ਗ੍ਰਹਿ ਮੰਤਰਾਲੇ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਪਲੈਨਿੰਗ ਸੀਗੀ ਕਿ ਅੱਜ ਦੀ ਮੌਕ ਡਰਿੱਲ ਕਰਨੀ ਹੈ, ਮੌਕ ਡਰਿੱਲ ਤੋਂ ਬਾਅਦ ਸਾਇਰਨ ਲੋਕਾਂ ਨੂੰ ਦੱਸਣਾ ਹੈ ਤੇ ਰਾਤ ਨੂੰ ਇੱਕ ਬਲੈਕ ਆਊਟ ਦੀ ਉਹ ਪ੍ਰੈਕਟਿਸ ਸੀਗੀ। ਬਟ ਰਾਤੀ ਇਮੀਡੀਏਟਲੀ ਜਿਹੜੀ ਇੱਕ ਐਮਰਜੈਂਸੀ ਦੇ ਵਿੱਚ ਸਿਚੁਏਸ਼ਨ ਚੇਂਜ ਹੋ ਗਈ, ਤਾਂ ਸਵੇਰੇ ਡੀਸੀ ਸਾਹਿਬ ਨੇ 10:30 ਵਜੇ ਐਮਰਜੈਂਸੀ ਦੇ ਵਿੱਚ ਇੱਕ ਮੀਟਿੰਗ ਬੁਲਾਈ ਸੀਗੀ। ਉਹ ਮੀਟਿੰਗ ਦੇ ਵਿੱਚ ਜਿਵੇਂ ਤੁਸੀਂ ਲਗਾਓ ਕਿ ਬਿਜਲੀ ਬੋਰਡ ਦਾ ਡਿਪਾਰਟਮੈਂਟ, ਫਾਇਰ ਸੇਫਟੀ ਵਾਲੇ, ਫਾਇਰ ਬ੍ਰਿਗੇਡ ਵਾਲੇ, ਸਾਰੇ ਡਿਪਾਰਟਮੈਂਟ ਜਿੰਨੇ ਵੀ ਹੈਗੇ ਆ ਉਹ ਆਏ ਹੋਏ ਸੀਗੇ। ਉਹਨਾਂ ਨੂੰ ਸਪੈਸ਼ਲ ਇੰਸਟਰਕਸ਼ਨ ਦੇ ਕੇ ਅੱਜ 4 ਵਜੇ ਇੱਕ ਮੌਕ ਡਰਿੱਲ। ਮੌਕ ਡਰਿੱਲ ਇਹ ਪਬਲਿਕ ਵਾਸਤੇ ਨਹੀਂ ਹੈ, ਇਹ ਸਾਰੇ ਡਿਪਾਰਟਮੈਂਟਾਂ ਨੂੰ ਆਪਦੀ ਪ੍ਰੈਕਟਿਸ ਕਰਨ ਵਾਸਤੇ ਕਿ ਅਸੀਂ ਕਿੰਨੇ ਕੁ ਸਕਸ਼ਮ ਆ ਤਾਂ ਕਿੱਥੇ ਸਾਡੀ ਕਮੀਆਂ ਅਸੀਂ ਆਪਦੇ ਦੇਖਣ ਵਾਸਤੇ ਆ। ਉਹ ਤਿੰਨ ਲੋਕੇਸ਼ਨਾਂ ਦੇ ਵਿੱਚ ਹੈ, ਮਿੱਤਲ ਮਾਲ ਦੇ ਵਿੱਚ ਹੈ, ਐਨਐਫਐਲ ਦੇ ਵਿੱਚ ਹੈ ਤੇ ਰੇਲਵੇ ਸਟੇਸ਼ਨ ਦੇ ਵਿੱਚ ਹੈ।
ਉੱਥੇ ਸਾਰੇ ਡਿਪਾਰਟਮੈਂਟ, ਜਿਵੇਂ ਸਿਵਲ ਡਿਫੈਂਸ ਦੀ ਵੀ ਡਿਊਟੀ ਲੱਗੀ ਹੈ, ਸਾਡੇ 12 ਤੋਂ 13 ਬੰਦਿਆਂ ਦੀ ਇੱਕ ਇੱਕ ਟੀਮ ਤਿੰਨੇ ਥਾਂ ਤੇ ਜਾਏਗੀ, ਤਾਂ ਉਹਦੀ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਤੇ ਇਸ ਤਰ੍ਹਾਂ ਹੀ ਰਾਤ ਦਾ ਜਿਹੜਾ ਸਾਨੂੰ ਪਲੈਨਿੰਗ ਦਿੱਤੀ ਗਈ ਹੈ ਕਿ 8:30 ਵਜੇ, ਰਾਈਟ 8:30 ਵਜੇ ਮੌਕ ਡਰਿੱਲ, ਸੌਰੀ, ਬਲੈਕ ਆਊਟ ਹੋਣਾ ਹੈ। ਉਸ ਬਲੈਕ ਆਊਟ ਦੇ ਵਿੱਚ PSPCL ਦੀ ਪੂਰੀ ਅਹਿਮ ਭੂਮਿਕਾ ਹੈ। ਉਹਨਾਂ ਨੇ ਆਪਦੀਆਂ ਲਾਈਟ ਸਾਰੀਆਂ ਨੇ ਕਲੋਜ਼ ਕਰਨੀਆਂ ਨੇ। ਉਦੋਂ ਬਾਅਦ ਸਾਡੀਆਂ ਡਿਊਟੀਆਂ ਨੇ, ਅਸੀਂ ਲੋਕਾਂ ਨੂੰ ਜੇ ਕਿਤੇ ਲਾਈਟ ਜਗਦੀ ਹੈ ਅਵੇਅਰ ਕਰਨਾ ਹੈ। 10 ਮਿੰਟ ਦੇ ਲਈ ਇਹ ਬਲੈਕ ਆਊਟ ਰਹੇਗਾ। ਉਹਦੇ ਵਿੱਚ ਪਿਸਿਆਨਾ ਏਅਰਪੋਰਟ, ਮਿਲਟਰੀ ਏਰੀਆ ਤੇ ਸਟੇਸ਼ਨ, ਇਹ ਤਿੰਨੇ ਜਗ੍ਹਾ ਦੀ ਲਾਈਟ ਨਹੀਂ ਜਾਏਗੀ। ਪਰ ਉਹਨਾਂ ਨੂੰ ਕਹਿ ਦਿੱਤਾ ਕਿ ਬਾਹਰਲੀਆਂ ਤੁਸੀਂ ਲਾਈਟਾਂ ਆਪ ਬੰਦ ਕਰੋਗੇ, ਕਿਉਂਕਿ ਅੰਦਰ ਜੇ ਬੰਦ ਕਰਦੇ ਨੇ ਤਾਂ ਸਿਸਟਮ ਕੋਲੈਪਸ ਹੋ ਜਾਣਗੇ। ਤਾਂ ਇਹ ਤਿੰਨ ਜਗ੍ਹਾ ਦੀ ਜਿਹੜੀ ਲਾਈਟ ਹੈ ਨਹੀਂ ਜਾਏਗੀ।
ਸਰ, ਵਹੀਕਲ ਦਾ ਕਿਵੇਂ ਕਰੋਗੇ ਵਹੀਕਲ?
ਵਾਹੀਕਲ ਦੇ ਵਿੱਚ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਟ੍ਰੇਨਿੰਗ ਹੈ ਇੱਕ। ਸਾਡੀ ਸਿਵਲ ਡਿਫੈਂਸ ਦੀ ਟੀਮ ਜਗ੍ਹਾ ਜਗ੍ਹਾ ਤੇ ਹੋਏਗੀ। ਜੇ ਕੋਈ ਵਾਹੀਕਲ ਜਾ ਵੀ ਰਿਹਾ ਹੈ ਤਾਂ ਉਹਨਾਂ ਨੂੰ ਰੋਕ ਕੇ ਸਮਝਾਇਆ ਜਾਏਗਾ ਵੀ ਜੇ ਕੁਝ ਇਸ ਤਰ੍ਹਾਂ ਦੀ ਵਾਰਨਿੰਗ ਆਉਂਦੀ ਹੈ, ਜਿੱਥੇ ਤੁਸੀਂ ਹੈਗੇ ਹੋ ਉੱਥੇ ਆਪਦਾ ਵਹੀਕਲ ਬੰਦ ਕਰਕੇ ਜਿੰਨਾ ਚਿਰ ਖਤਰਾ ਓਵਰ ਨਹੀਂ ਹੁੰਦਾ ਤੁਸੀਂ ਉਹਨੂੰ ਵੇਟ ਕਰੋ।
ਤੇ ਜਿਵੇਂ ਲਾਈਟਾਂ ਘਰਾਂ ਦੇ ਵਿੱਚ ਕਈ ਵਾਰੀ ਜਲਦੀਆਂ ਰੱਖ ਲੈਂਦੇ ਆ ਤੇ ਖਿੜਕੀਆਂ ਵਗੈਰਾ ਚੋਂ ਬਾਹਰ ਆਉਂਦੀਆਂ, ਕਿਸ ਤਰ੍ਹਾਂ ਲੋਕਾਂ ਨੂੰ ਵੀ ਜਿਹੜੀ ਅੰਦਰ ਬੰਦ?
ਸਰ, ਪਹਿਲਾਂ ਤਾਂ ਸਾਡਾ ਇਹੀ ਹੈ ਵੀ ਸਾਡੀ ਡਿਊਟੀ ਸਿਵਲ ਡਿਫੈਂਸ ਦੀ ਹੈ ਅਵੇਅਰ ਕਰਨਾ, ਫਿਰ ਉਹ ਤੋਂ ਬਾਅਦ ਪ੍ਰਸ਼ਾਸਨ ਦੀ ਹੈ। ਅਗਰ ਲੋਕ ਨਹੀਂ ਸਮਝਣਗੇ ਤਾਂ ਪ੍ਰਸ਼ਾਸਨ ਸਖਤੀ ਕਰੇਗਾ ਸਰ। ਉਹਦੇ ਵਿੱਚ ਜੇ ਕੋਈ ਕੇਸ ਵੀ ਦਰਜ ਕਰਨਾ ਪੈਂਦਾ, ਕੇਸ ਵੀ ਦਰਜ ਕਰੇਗਾ, ਜੋ ਵੀ ਪ੍ਰਸ਼ਾਸਨ ਨੂੰ ਲੱਗੇਗਾ ਸਖਤੀ ਹੈ। ਸਾਡਾ ਸਿਵਲ ਡਿਫੈਂਸ ਦਾ ਕੰਮ ਹੈ ਅਸੀਂ ਲੋਕਾਂ ਨੂੰ ਅਵੇਅਰ ਕਰਨਾ।
ਇੱਕ ਸਰ, ਜਿਹੜੇ ਦੁਕਾਨਾਂ ਦੇ ਬਾਹਰ ਬੋਰਡ ਲੱਗੇ, ਲਾਈਟ ਟਿਊਬਾਂ ਲੱਗੀਆਂ ਦੇ ਵਿੱਚ ਉਹਦੇ,
ਜੀ, ਉਹਨਾਂ ਦੇ ਵੈਸੇ ਸਪੈਸ਼ਲ ਜਦੋਂ ਤੁਸੀਂ ਨਹੀਂ ਸਰ, ਜਦੋਂ ਲਾਈਟ ਹੀ ਸਾਰੀ ਕੱਟ ਆਫ ਹੋ ਗਈ ਤਾਂ ਜਦੋਂ PSPCL ਨੇ ਸਾਰੇ ਗ੍ਰਿਡ ਹੀ ਬੰਦ।
ਉਹ ਭੁੱਲ ਜਾਂਦੇ। ਨਹੀਂ, ਇਨਵਰਟਰ, ਕਈ ਇਨਵਰਟਰ ਲੱਗੇ ਹੁੰਦੇ ਆ, ਉਹਨੂੰ ਮੈਸੇਜ।
ਹਾਂ, ਇਨਵਰਟਰ ਵਾਸਤੇ ਮੈਸੇਜ ਜ਼ਰੂਰ ਹੈ ਵੀ ਜੇ ਕਿਸੇ ਦੇ ਜਨਰੇਟਰ, ਆਟੋ ਇਨਵਰਟਰ ਲੱਗੇ ਹੈ ਤਾਂ ਉਹਨਾਂ ਨੂੰ ਬੰਦ ਕਰ ਦਿਓ। ਈਵਨ ਅਸੀਂ ਸੋਲਰ ਲਾਈਟਾਂ ਵਾਸਤੇ ਵੀ ਕਹਿ ਰਹੇ ਹਾਂ, ਜੇ ਕਿਸੇ ਦੇ ਸੋਲਰ ਲਾਈਟਾਂ ਲੱਗੀਆਂ ਨੇ ਤਾਂ ਸੋਲਰ ਲਾਈਟਾਂ ਕੁਝ ਦਿਨਾਂ ਵਾਸਤੇ ਲਾਹ ਕੇ ਰੱਖਣੀਆਂ ਜ਼ਰੂਰੀ ਹੈ ਜੀ।
ਤਾਂ ਜਿਹੜਾ ਮੌਕ ਡਰਿੱਲ ਹੈ ਜਾਂ ਫਿਰ ਜਿਹੜਾ ਬਲੈਕ ਆਊਟ ਹੋਣਾ, ਉਹਦੇ ਵਾਸਤੇ ਸਾਰਿਆਂ ਨਾਲੋਂ ਜ਼ਰੂਰੀ ਹੈ ਕਿ ਉਹਦੀ ਜਿਹੜੀ ਇੰਸਟਰਕਸ਼ਨ ਪ੍ਰਸ਼ਾਸਨ ਵੱਲੋਂ ਆਈਆਂ ਨੇ, ਉਹਨੂੰ ਪੂਰੀ ਤਰ੍ਹਾਂ ਫੋਲੋ ਕਰਨਾ, ਕਿਉਂਕਿ ਇਹ ਸਾਰਿਆਂ ਵਾਸਤੇ ਹੈ। ਜਦੋਂ ਕੋਈ ਪ੍ਰਸ਼ਾਸਨ ਨੇ ਜਿਹੜੀ ਵੀ ਇੰਸਟਰਕਸ਼ਨ ਦਿੱਤੀਆਂ ਨੇ, ਉਹਨੂੰ ਸਾਰਾ ਫੋਲੋ ਕਰਨਾ ਜ਼ਰੂਰੀ ਹੈ। ਜਿਵੇਂ ਕਿ ਦੱਸਿਆ, ਲਾਈਟਾਂ ਬਿਲਕੁਲ ਬਲੈਕ ਆਊਟ ਕਰਨਾ 10 ਮਿੰਟ ਵਾਸਤੇ। 10 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਜਿੱਥੇ ਹੈਗੇ ਆ ਆਪਾਂ ਵਹੀਕਲ, ਚਾਹੇ ਕਿਤੇ ਵਹੀਕਲ ਰਸਤੇ ਵਿੱਚ ਵੀ ਹੈ, ਰਸਤੇ ਵਿੱਚ ਵੀ ਵਹੀਕਲ ਆਫ ਕਰਕੇ, ਬੰਦ ਕਰਕੇ ਉੱਥੇ ਰੁਕ ਜਾਣਾ। ਕੋਈ 10 ਮਿੰਟ ਦਾ ਕੋਈ ਫਰਕ ਨਹੀਂ ਪੈਂਦਾ। ਇੱਕ ਪ੍ਰੈਕਟਿਸ ਹੈ ਇਹ, ਡਰਨ ਦੀ ਵੀ ਲੋੜ ਨਹੀਂ, ਪਰ ਇਹਨੂੰ ਸੀਰੀਅਸ ਵੀ ਲੈਣਾ ਇਸ ਚੀਜ਼ ਨੂੰ। ਤਾਂ ਅੱਜ ਸਿਵਲ ਡਿਫੈਂਸ ਦੀ ਜਿਹੜੀ ਆ ਮੀਟਿੰਗ ਸੀਗੀ, ਤਾਂ ਇਸ ਬਾਰੇ ਵਰਕਰ ਡਿਊਟੀ ਜਿਹੜੀਆਂ ਹੈਗੀਆਂ, ਡਿਊਟੀਆਂ ਸਿਵਲ ਡਿਫੈਂਸ ਵੱਲੋਂ ਇੱਥੇ ਹੈੱਡ ਆਫਿਸ ਦੇ ਵਿੱਚ ਲਗਾਈਆਂ ਜਾ ਰਹੀਆਂ ਨੇ। ਤਾਂ ਸਾਰੇ ਜਿਹੜੇ ਮੈਂਬਰ ਨੇ ਜੀ। ਹਰੀਓਮ ਜੀ, ਕੀ ਮੈਸੇਜ ਦੋਗੇ ਅੱਜ ਦੇ ਬਾਰੇ ਮੌਕ ਡਰਿੱਲ ਦਾ?
ਜਿਸ ਪ੍ਰਕਾਰ ਨਾਲ ਸਾਡੇ ਐਡਮਿਨਿਸਟ੍ਰੇਸ਼ਨ ਦੇ ਅਫੀਸ਼ੀਅਲਸ ਹੈ, ਡੀਸੀ ਸਾਹਿਬ ਔਰ ਸਾਡੀ ਸਿਵਲ ਡਿਫੈਂਸ ਦੀ ਜਿਹੜੀ ਟੀਮ ਹੈ, ਲੰਬੇ ਅਰਸੇ ਤੋਂ ਸਾਡੀ ਟ੍ਰੇਨਿੰਗ ਵੀ ਲੱਗ ਰਹੀ ਸੀ ਔਰ ਅੱਜ ਬਾਈ ਚਾਂਸ ਹਾਲਾਤ ਵੀ ਐਸੇ ਬਣ ਗਏ ਤੇ ਮੈਂਟਲੀ, ਫਿਜ਼ੀਕਲੀ ਔਰ ਹਰ ਪੱਖੋਂ ਸਾਡੀ ਪੂਰੀ ਤਿਆਰੀ ਹੈ। ਔਰ ਸਾਨੂੰ ਇਹ ਵੀ ਪਤਾ ਹੈ ਕਿ ਸਾਡੇ ਦੇਸ਼ ਕੋਲ ਟੈਕਨੋਲੋਜੀ ਔਰ ਆਰਮੀ ਵਰਲਡ ਦੀਆਂ ਟੋਪ ਮੋਸਟ ਆਰਮੀਜ਼ ਦੇ ਵਿੱਚੋਂ ਸਾਡੀਆਂ ਆਰਮੀਜ਼ ਨੇ ਔਰ ਪੰਜਾਬ ਹੀ ਨਹੀਂ, ਸਾਰਾ ਹਿੰਦੁਸਤਾਨ, ਬੱਚਾ ਬੱਚਾ ਕਿਸੇ ਵੀ ਹੱਦ ਤੱਕ ਜਾਣ ਦੇ ਲਈ ਤਿਆਰ ਹੈ। ਦੁਬਾਰਾ ਪਹਿਲਗਾਮ ਵਰਗੀ ਘਟਨਾ ਹਿੰਦੁਸਤਾਨ 'ਚ ਨਾ ਹੋਵੇ, ਜੋ ਵੀ ਸਖਤ ਕਦਮ ਸਾਡੇ ਦੇਸ਼ ਦੇ ਹੈੱਡ ਲੈਣਗੇ, ਅਸੀਂ ਉਹਨਾਂ ਨਾਲ ਸਹਿਮਤ ਹਾਂ। ਦੇਖੋ, ਕਿੰਨੇ ਵੱਡੇ ਪੱਧਰ ਤੇ ਸਾਰੇ ਹਾਲਾਤ ਨੂੰ ਨਿਪਟਣ ਦੇ ਲਈ ਹਰ ਵਰਗ ਦੇ ਲੋਕ, ਬਜ਼ੁਰਗ ਲੋਕ, ਨੌਜਵਾਨ, ਲੇਡੀਜ਼, ਡਿਫਰੈਂਟ ਟਾਈਪ ਦੇ ਐਨਜੀਓਜ਼ ਔਰ ਇਸ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਆਪਣੀ ਆਪਣੀ ਰਿਸਪੌਂਸਿਬਿਲਟੀਜ਼ ਲੈ ਕੇ ਲੋਕ ਜਾ ਚੁੱਕੇ ਹੈ ਔਰ ਤਨੋਂ, ਮਨੋਂ, ਧਨੋਂ ਆਪਣੇ ਦੇਸ਼ ਲਈ ਸਭ ਕੁਝ ਸੈਕਰੀਫਾਈਸ ਕਰਨ ਲਈ ਹਰ ਵਿਅਕਤੀ ਤਿਆਰ ਹੈ। ਜੈ ਹਿੰਦ, ਜੈ ਭਾਰਤ, ਜੈ ਭਾਰਤ ਮਾਤਾ ਦੀ।
ਤਾਂ ਬਲੈਕ ਆਊਟ ਤੇ ਮੌਕ ਡਰਿੱਲ ਦਾ ਸਾਰਿਆਂ ਨੇ ਹੀ ਬੜੀ ਹੀ ਜਿਵੇਂ ਨਿਰਦੇਸ਼ ਆਇਆ ਪ੍ਰਸ਼ਾਸਨ ਦੇ, ਉਸ ਤਰ੍ਹਾਂ ਉਹਦਾ ਪਾਲਣ ਕਰਨਾ। 10 ਮਿੰਟ ਦਾ ਬਲੈਕ ਆਊਟ ਹੈ। ਤਾਂ ਅੱਜ ਸਿਵਲ ਡਿਫੈਂਸ ਵੱਲੋਂ ਇੱਥੇ ਜਿਹੜੀ ਮੀਟਿੰਗ ਸੀਗੀ, ਵੱਖ-ਵੱਖ ਡਿਊਟੀਆਂ ਵੰਡੀਆਂ ਗਈਆਂ ਵੱਖ-ਵੱਖ ਏਰੀਆ ਦੀਆਂ। ਤਾਂ ਅਪਡੇਟ ਤੁਹਾਨੂੰ ਜ਼ਰੂਰ ਦਿਖਾਵਾਂਗੇ। ਜੁੜੇ ਸਾਡੇ ਚੈਨਲ Panj Pani TV ਨਾਲ। ਜੈ ਹਿੰਦ, ਜੈ ਭਾਰਤ।